ਖੜਕਾ ਫੜੋ ਫੜੋ ਖੜਕਾ ਖੜਕਾ ਭਾਈ ਥੱਲੇ ਦਿੰਨੇ ਆ ਵਾਹਿਗੁਰਜ ਜੀ ਕਾ ਖਾਲਸਾ ਵਾਹਿਗੁਰਜ ਕੀ ਫਤਿਹ ਮੇਰੇ ਤੋਂ ਪਹਿਲਾਂ ਸਰਦਾਰ ਕਮਰਪਾਲ ਸਿੰਘੋਣਾ ਨੇ ਬੜੇ ਹਾਲਾਤਾਂ ਦੇ ਬਾਰੇ ਦਲ ਖਾਲਸਾ ਦਾ ਨਜ਼ਰੀਆ ਤੁਹਾਡੇ ਨਾਲ ਸਾਂਝਾ ਕੀਤਾ ਆ ਔਰ ਉਹਦੇ ਚ 1984 ਤੋਂ ਲੈ ਕੇ ਤੇ 2025 ਤੱਕ ਜਿਹੜਾ جنگ ਦਾ ਮਾਹੌਲ ਬਣਿਆ ਚਾਹੇ ਉਹ ਵਿਦਨ ਇਹਨਾਂ ਦੀ ਪੈਰੀਫੇਰੀ ਬਣਿਆ ਹੋਵੇ ਚਾਹੇ ਉਹ جنگ ਹਿੰਦ ਪੰਜਾਬ ਦਾ ਬਣਿਆ ਹੋਵੇ ਤੇ ਜਾਂ ਅੱਜ ਦੇ ਦਿਨਾਂ ਦੇ ਵਿੱਚ ਉਹ جنگ ਹਿੰਦ ਪਾਕਿਸਤਾਨ ਦਾ ਬਣਿਆ ਹੋਵੇ ਉਹਦੇ ਬਾਰੇ ਦੇ ਵਿੱਚ ਤੁਹਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਆ ਇਹਨਾਂ ਗੱਲਾਂ ਦੇ ਵਿੱਚ ਜਿਹੜਾ ਪੰਜਾਬ ਦਾ ਵਿਊ ਪੁਆਇੰਟ ਆ ਜਿਹੜਾ ਕਸ਼ਮੀਰ ਦਾ ਨਜ਼ਰੀਆ ਆ ਜਾਂ ਜਿਹੜੀਆਂ ਬਾਰਡਰ ਸਟੇਟ ਦਾ ਨਜ਼ਰੀਆ ਆ ਉਹ ਤੁਹਾਡੇ ਨਾਲ ਰੱਖਿਆ ਔਰ ਉਹਦੇ ਚ ਇਹ ਗੱਲ ਕਹੀ ਹੈ ਕਿ ਪੰਜਾਬ جنگ ਨਹੀਂ ਚਾਹੁੰਦਾ। ਇਹੇ ਗੱਲ ਤੁਸੀਂ ਕਸ਼ਮੀਰ ਜਾ ਕੇ ਪੁੱਛੋ ਕਸ਼ਮੀਰ ਵੀ ਕਹੇਗਾ ਕਿ ਅਸੀਂ جنگ ਨਹੀਂ ਚਾਹੁੰਦੇ। ਪਰ ਉਹਦੇ باوجود ਜੇ ਤੁਸੀਂ ਵੇਖੋ ਤੇ ਕਸ਼ਮੀਰੀਆਂ ਨੇ ਵੀ ਹਿੰਦੁਸਤਾਨ ਦੇ ਨਾਲ جنگ ਲੜੀ ਤੇ ਲੜ ਰਹੇ ਨੇ। ਪੰਜਾਬ ਵੀ ਇੰਡੀਅਨ ਆਰਮੀ ਦੇ ਨਾਲ جنگ ਲੜ ਚੁੱਕਾ ਹੈ ਤੇ ਅੱਜ ਵੀ جنگ ਲੜ ਰਿਹਾ ਹੈ। ਔਰ ਇਹ ਗੱਲਾਂ ਵੇਖਣ ਨੂੰ ਬੇਸ਼ੱਕ ਕੌਂਟਰਡਿਕਟਰੀ ਲੱਗਦੀਆਂ ਨੇ ਵੀ ਇੱਕ ਪਾਸੇ ਅਸੀਂ جنگ ਲੜ ਰਹੇ ਹਾਂ ਤੇ ਦੂਜੇ ਪਾਸੇ ਅਸੀਂ ਕਹਿੰ ਰਹੇ ਹਾਂ ਕਿ ਅਸੀਂ جنگ ਨਹੀਂ ਚਾਹੁੰਦੇ। ਇੱਥੇ ਅਸੀਂ ਇਹ ਗੱਲ ਸਾਫ਼ ਕਰ ਦੇਣਾ ਚਾਹੁੰਦੇ ਆ ਕਿ ਪੰਜਾਬ جنگ ਨਹੀਂ ਚਾਹੁੰਦਾ ਪਰ ਅਸੀਂ ਆਪਣੀ ਆਜ਼ਾਦੀ ਜ਼ਰੂਰ ਚਾਹੁੰਦੇ ਇਹ ਹਿੰਦੁਸਤਾਨ ਨੇ ਤੈਅ ਕਰਨਾ ਆ ਕਿ ਉਹਨੇ ਕਿਹੜੇ ਰਾਹ ਤੁਰਨਾ ਇਹ ਦੋਵੇਂ ਕੌਮਾਂ ਜਿਹੜੀਆਂ ਇਹਨਾਂ ਦੋ ਮੁਲਕਾਂ ਦੇ ਵਿਚਕਾਰ ਪਿਸ ਰਹੀਆਂ ਨੇ ਅਸੀਂ جنگ ਨਹੀਂ ਚਾਹੁੰਦੇ ਪਰ ਅਸੀਂ ਦੋਵੇਂ ਆਜ਼ਾਦੀ ਜ਼ਰੂਰ ਚਾਹੁੰਦੇ ਆ ਅਸੀਂ ਇੰਡੀਪੈਂਡੈਂਸ ਚਾਹੁੰਦੇ ਆ ਨਾ ਕਿ ਵਾਰ ਪਰ ਵਾਰ ਵਾਰ ਇੱਥੇ ਦੀ ਪੋਲੀਟਿਕਲ ਲੀਡਰਸ਼ਿਪ ਨੇ ਜਿਹੜਾ ਇੱਥੇ ਦਾ ਪੋਲਿਟਿਕਲ ਜਿਹੜੀ ਸਮੱਸਿਆ ਆ ਜਿਹੜਾ ਕਨਫਲਿਕਟ ਆ ਉਹਨੂੰ ਹੱਲ ਕਰਨ ਦੀ ਬਜਾਏ ਹਮੇਸ਼ਾ ਉਹ ਟੈਕਟਿਕਸ ਵਰਤੇ ਨੇ ਜਿਹੜੇ ਜੰਗ ਦੇ ਵਿੱਚ ਵਰਤੇ ਜਾਂਦੇ ਨੇ ਵਾਰ ਦੇ ਵਿੱਚ ਵਰਤੇ ਜਾਂਦੇ ਨੇ ਔਰ ਇੱਕ ਕਦੀ ਵੀ ਇਹੋ ਜਿਹੇ ਜਿਹੜੇ ਸ਼ੈਡੋਸ ਨੇ ਵਾਰ ਦੇ ਇਹ ਕਦੀ ਵੀ ਦੂਰ ਨਹੀਂ ਹੋਣੇ ਜਦੋਂ ਤੱਕ ਇਹ ਖਿੱਤੇ ਆਜ਼ਾਦ ਨਹੀਂ ਹੋ ਜਾਂਦੇ ਇੱਕ ਅਲੱਗ ਮੁਲਕ ਨਹੀਂ ਬਣ ਜਾਂਦੇ ਜਿਹਦੇ ਬਾਰੇ ਦੇ ਵਿੱਚ ਬਰੀਫ ਦੇ ਵਿੱਚ ਤੁਹਾਨੂੰ ਜਾਣਕਾਰੀ ਸਰਦਾਰ ਕਮਲਪਾਲ ਸਿੰਘ ਉਹਨਾਂ ਨੇ ਆਪਣੀ ਗੱਲਾਂ ਦੇ ਵਿੱਚ ਦਿੱਤੀ ਆ ਕਿ ਜੇ ਇਸ ਖਿੱਤੇ ਨੂੰ ਸਦੀਵੀ ਸ਼ਾਂਤ ਕਰਨਾ ਆ ਤੇ ਇੱਥੇ ਪੀਸ ਲਿਆਉਣੀ ਆ ਇੱਥੇ ਸ਼ਾਂਤੀ ਲਿਆਉਣੀ ਆ ਤੇ ਉਹਦੇ ਲਈ ਜਿਹੜੀਆਂ ਲੋਕਾਂ ਦੀਆਂ ਐਸਪੀਰੇਸ਼ਨਸ ਨੇ ਲੋਕਾਂ ਦੀਆਂ ਭਾਵਨਾਵਾਂ ਨੇ ਜਿਹੜੇ ਸਾਡੇ ਦਾਅਵੇ ਨੇ ਰਾਜ਼ ਕਰਨ ਦੇ ਉਹਦੇ ਉੱਤੇ ਪੁਲ ਚਾੜ੍ਹਨੇ ਪੈਣੇ ਨੇ ਔਰ ਇਹ ਇਹ ਦੋਵਾਂ ਮੁਲਕਾਂ ਨੂੰ ਸਮਝ ਲੈਣਾ ਚਾਹੀਦਾ ਆ ਕਿ ਉਹਨਾਂ ਨੇ ਇਸ ਖਿੱਤੇ ਦੇ ਵਿੱਚ ਕਦੋਂ ਸ਼ਾਂਤੀ ਲਿਆਉਣੀ ਆ ਤੇ ਕਦੋਂ ਇਸ ਮਸਲਿਆਂ ਨੂੰ ਇੱਕ ਡਾਇਲੌਗ ਦੇ ਨਾਲ ਹੱਲ ਕਰਨਾ 84 ਦਾ ਵੀ ਜਿਹੜਾ ਸਾਡੇ ਤੇ ਅਟੈਕ ਆ ਜੇ ਉਹਦੀ ਜੜ ਫੜੀ ਜਾਵੇ ਤੇ ਉਹ ਇਸੇ ਚੀਜ਼ 'ਚ ਪਈ ਹੋਈ ਹੈ ਜਿਹੜੇ ਸਾਡੇ ਨਾਲ ਵਿਤਕਰੇ ਹੋ ਰਹੇ ਹੀ ਜਿਹੜੀਆਂ ਸਾਡੀਆਂ ਡਿਮਾਂਡਸ ਜਿਹੜੀਆਂ ਇਹਨਾਂ ਨੇ ਵਾਅਦੇ ਕੀਤੇ ਸੀ ਕਿ ਅਸੀਂ ਇਹ ਫੁੱਲਫਿਲ ਕਰਾਂਗੇ ਉਹਨਾਂ ਨੂੰ ਜਦੋਂ ਨਹੀਂ ਪੂਰਾ ਕੀਤਾ ਫਿਰ ਮੋਰਚੇ ਲੱਗਦੇ ਨੇ ਧਰਮਯੋਧ ਮੋਰਚੇ ਤੱਕ ਗੱਲ ਆਈ ਪੰਜਾਬੀ ਸੂਬਾ ਮੋਰਚਾ ਪਿਛੇ ਲੱਗਾ ਨਰੰਗਕਾਰੀ ਕਾਂਡ ਵਿੱਚ ਵਾਪਰੇ ਜਿਸ ਤਰੀਕੇ ਨਾਲ ਗੁਰੂ ਗ੍ਰੰਥ ਸਾਹਿਬ ਜੀ ਦੀ ਗੁਰਿਆਈ ਨੂੰ ਚੈਲੰਜ ਕਰਵਾਇਆ ਗਿਆ ਇਸ ਧਰਤੀ ਦੇ ਉੱਤੇ ਉਹ ਨਿਰੰਤਰ ਅੱਜ ਵੀ ਜਾਰੀ ਹੈ ਇਹ ਉਹੀ ਸਾਰੀਆਂ ਨਿੱਕੀਆਂ ਨਿੱਕੀਆਂ ਚੀਜ਼ਾਂ ਸੀ ਜਿਹੜੀਆਂ ਸਾਡੇ ਲਈ ਬੜੀਆਂ ਐਮਨੇ ਪਰ ਦੁਨੀਆ ਇਹਨੂੰ ਬੇਸ਼ੱਕ ਛੋਟੀਆਂ ਸਮਝਦੀ ਆਣ ਜਿਨ੍ਹਾਂ ਦੇ ਕਾਰਨ 84 ਤੱਕ ਹਾਲਾਤ ਪਹੁੰਚੇ ਤੇ ਅੱਜ ਵੀ ਜਿਓ ਚੀਜ਼ਾਂ ਹੱਲ ਨਹੀਂ ਹੋਈਆਂ ਤੇ ਇਹਦਾ ਮਤਲਬ ਕਿ ਜੰਗ ਦਾ ਤਰੀਕਾਕਰ ਬੇਸ਼ੱਕ ਬਦਲ ਗਿਆ ਹੋਵੇ ਇੰਡੀਆ ਨੇ ਸਾਨੂੰ ਮਾਰਨ ਦਾ ਸਾਨੂੰ ਸਪਰੈਸ ਕਰਨ ਦਾ ਸਾਨੂੰ ਦੱਬਣ ਦਾ ਤਰੀਕਾਕਰ ਬੇਸ਼ੱਕ ਬਦਲ ਲਿਆ ਹੋਵੇ ਪਰ ਇਹ ਕਦੇ ਵੀ ਲੌਂਗ ਟਰਮ ਦੇ ਵਿੱਚ ਕਾਮਯਾਬ ਨਹੀਂ ਹੋਣਾ ਕਿ ਇਸ ਤਰੀਕੇ ਨਾਲ ਤੁਸੀਂ ਚੋਪ ਚਪੀਤੇ ਲੋਕਾਂ ਨੂੰ ਦਬਲੀ ਜਾਓ ਉਹਨਾਂ ਦੇ ਹੱਕ ਖੋਹੀ ਜਾਓ ਤੇ ਬਾਅਦ ਚ ਨਾਲ ਦੇ ਨਾਲ ਇਹ ਵੀ ਕਹੀ ਜਾਓ ਕਿ ਇਸ ਕਿਤੇ ਦੇ ਵਿੱਚ ਸ਼ਾਂਤੀ ਆ ਗਈ ਇੱਥੋਂ ਤੱਕ ਕਿ ਤੁਸੀਂ ਮਹਿਸੂਸ ਕਰੋ ਗੱਲ ਨੂੰ ਮੈਂ ਆਪਣੀ ਗੱਲ ਕਹਿ ਕੇ ਪ੍ਰੋਗਰਾਮਸ ਤੇ ਆਵਾਂ ਜਿਹੜੇ ਉਲੀਕੇ ਨੇ ਇੰਡੀਅਨ ਹੋਮ ਮਿਨਿਸਟਰ ਵਾਰ-ਵਾਰ ਆਪਣੀਆਂ ਤਕਰੀਰਾਂ ਦੇ ਵਿੱਚ ਇਹ ਗੱਲ ਕਲੇਮ ਕਰਦੇ ਸੀ ਕਿ ਆਸੀਂ ਕਸ਼ਮੀਰ ਦੇ ਵਿੱਚ ਸ਼ਾਂਤੀ ਲੈਣ ਦੀ ਵਾਰ-ਵਾਰ ਕਲੇਮ ਕਰਦੇ ਸੀ ਆਮ ਪ੍ਰੈਸ ਨੂੰ ਡੀਲ ਕਰਨ ਤੋਂ ਲੈ ਕੇ ਆਮ ਆਪਣੀਆਂ ਸਟੇਜਾਂ ਤੋਂ ਭਾਸ਼ਣ ਦੇਣ ਤੋਂ ਲੈ ਕੇ ਆਪਣੀ ਪਾਰਲੀਮੈਂਟ ਤੱਕ ਇਹ ਗੱਲ ਕਲੇਮ ਕਰਦੇ ਵੀ ਅਸੀਂ ਕਸ਼ਮੀਰ ਦੇ ਵਿੱਚ ਨਾਰਮਲਿਟੀ ਲਿਆਂਦੀ ਕਸ਼ਮੀਰ ਦੇ ਵਿੱਚ ਅਸੀਂ ਸ਼ਾਂਤੀ ਲਿਆਂਦੀ ਔਰ ਉਹ ਸਾਰਾ ਉਹਨਾਂ ਦਾ ਦਾਵਾ ਇੱਕਦਮ ਠੋਸ ਹੋ ਗਿਆ ਔਰ ਕਿੱਥੇ ਤੇ ਕਿੱਥੇ ਹਾਲਾਤ ਪਹੁੰਚ ਗਏ ਸੋ ਇਹ ਆ ਗੱਲ ਨੂੰ ਜਿਹੜੀ ਗੱਲ ਸਮਝਣ ਵਾਲੀ ਹੈ ਵੀ ਜੇ ਵਾਕਿਆ ਹੀ ਸ਼ਾਂਤੀ ਲਿਆਉਣੀ ਹੈ ਸਿੱਕਤੇ ਦੇ ਵਿੱਚ ਫਿਰ ਲੋਕਾਂ ਦੀਆਂ ਭਾਵਨਾਵਾਂ ਨੂੰ ਸਮਝੇ ਇੰਡੀਆ ਵੀ ਸਮਝੇ ਪਾਕਿਸਤਾਨ ਵੀ ਸਮਝੇ ਔਰ ਜਿਹੜੇ ਲੋਕ ਨੇ ਇਹਨਾਂ ਨੂੰ ਬਕਾਇਦਾ ਜਿ ਠਹਿਰ ਬਿਠਾ ਕੇ ਤੇ ਇਹਨਾਂ ਦਾ ਮਸਲਾ ਜਿਹੜਾ ਹੈ ਉਹ ਹੱਲ ਹੋਣਾ ਚਾਹੀਦਾ ਪੰਜਾਬ ਦਾ ਤੇ ਕਸ਼ਮੀਰ ਦਾ ਜਿਹੜੀ 84 ਦੀ ਆ ਉਹ ਸਾਨੂੰ ਸਾਰਿਆਂ ਨੂੰ ਪਤਾ ਜੋ ਵਾਪਰਿਆ ਸਾਡੇ ਤੇ ਜਿਸ ਤਰੀਕੇ ਦੇ ਨਾਲ ਇੰਡੀਅਨ ਆਰਮੀ ਨੇ ਆਪਣੇ ਉਸ ਸਮੇਂ ਦੇ ਪੋਲੀਟੀਕਲ ਲੀਡਰਸ਼ਿਪ ਦੇ ਇਸ਼ਾਰਿਆਂ ਦੇ ਉੱਤੇ ਅਕਾਲ ਤਖਤ ਸਾਹਿਬ ਦੇ ਉੱਤੇ ਹਮਲਾ ਕੀਤਾ ਦਰਬਾਰ ਸਾਹਿਬ ਉੱਤੇ ਹਮਲਾ ਕੀਤਾ ਜਿਸ ਬੇਅਦਬੀ ਦੀ ਦੁਹਾਈ ਅਸੀਂ ਅੱਜ ਪਾਉਂਦੇ ਆਂ ਵੀ ਕੋਈ ਇੱਕ ਜਾਂ ਦੋ ਬੰਦਾ ਉੱਠ ਕੇ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਦਾ ਹੈ ਇੰਡੀਅਨ ਆਰਮੀ ਨੇ ਸਾਡੀ ਰੈਫਰੈਂਸ ਲਾਇਬ੍ਰੇਰੀ ਸਾੜ ਕੇ ਨਾ ਜਾਣੇ ਕਿੰਨੇ ਹੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪ੍ਰਾਤਨ ਸਰੂਪਾਂ ਦੀ ਬੇਅਦਬੀ ਆਪ ਕੀਤੀ ਕਿੰਨਾ ਅਨਮੋਲ ਖਜ਼ਾਨਾ ਸਾਡਾ ਇਥੋਂ ਲੁੱਟ ਕੇ ਲੈ ਗਏ ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਚੱਲ ਰਹੀਆਂ ਨੇ ਇਹਦੇ ਵਿਰੋਧ ਦੇ ਵਿੱਚ ਵੀ ਉਹਦਾ ਆਵਾਜ਼ ਉੱਠੀ ਸੀ ਤੇ ਅੱਜ ਵੀ ਉੱਠ ਰਹੀ ਹੈ ਤੇ ਉੱਠਦੀ ਰਹੇਗੀ ਪਰ ਉਸ ਪੀੜ ਨੂੰ ਆਪਣੇ سینਿਆਂ ਦੇ ਵਿੱਚ ਸਮਾ ਕੇ ਉਸ ਪੀੜ ਨੂੰ ਯਾਦ ਕਰਕੇ ਤੇ ਆਪਣੇ ਸੰਘਰਸ਼ ਨੂੰ ਅੱਗੇ ਲੈ ਕੇ ਜਾਣ ਦੇ ਲਈ ਆਪਣੀਆਂ ਅਗਲੀਆਂ ਪੀੜ੍ਹੀਆਂ ਦੇ ਮਨਾਂ ਦੇ ਵਿੱਚ ਇਹ ਗੱਲ ਪਾਉਣ ਦੇ ਲਈ ਕਿ ਸਾਡੇ ਮਸਲੇ ਕੀ ਨੇ ਤੇ ਇੰਡੀਆ ਨੇ ਸਾਡੇ ਨਾਲ ਕੀ ਕੁਝ ਕੀਤਾ ਤੇ ਸਾਨੂੰ ਅੱਗੇ ਕਿਹੜਿਆਂ ਰਾਹਾਂ ਦੇ ਉੱਤੇ ਤੁਰਨਾ ਚਾਹੀਦਾ ਹੈ ਆਪਣੇ ਸੰਘਰਸ਼ ਨੂੰ ਅੱਗੇ ਲੈ ਕੇ ਜਾਣ ਦੇ ਲਈ ਇਹ ਸਾਰੀਆਂ ਚੀਜ਼ਾਂ ਆਪਣੀ ਅਗਲੀ ਯੰਗ ਜਨਰੇਸ਼ਨ ਦੇ ਮਾਈਂਡਸ ਦੇ ਵਿੱਚ ਪਾਉਣ ਦੇ ਲਈ ਜਿਹੜੀਆਂ ਸਾਡੀਆਂ ਪੁਰਾਣੀ ਜਨਰੇਸ਼ਨਸ ਨੇ ਜਿਹੜੀ ਪੀੜ੍ਹ ਝੱਲੀ ਖੁਦ ਸਰੀਰਕ ਤੌਰ ਤੇ ਤੇ ਮਾਨਸਿਕ ਤੌਰ ਤੇ ਉਸ ਪੀੜ੍ਹ ਨੂੰ ਅਗਲੀ ਜਨਰੇਸ਼ਨ ਦੇ ਵਿੱਚ ਮਾਨਸਿਕ ਤੌਰ ਦੇ ਉੱਤੇ ਪਾਉਣ ਦੇ ਲਈ ਤਾਂ ਕਿ ਉਹ ਵੀ ਉਸ ਚੀਜ਼ ਨੂੰ ਮਹਿਸੂਸ ਕਰ ਸਕਣ ਸਾਲ ਖਾਲਸਾ ਹਰ ਸਾਲ ਕੱਲੂ ਘਾਰੇ ਦੀ ਯਾਦ ਦੇ ਵਿੱਚ ਪ੍ਰੋਗਰਾਮ 5 ਤਰੀਕ ਨੂੰ ਔਰ 6 ਤਰੀਕ ਨੂੰ ਉਲੀਕਦਾ ਇਸੇ ਤਹਿ ਤੇ ਇਸ ਸਾਲ ਵੀ 5 ਜੂਨ ਸ਼ਾਮ 5 ਵਜੇ ਕੱਲੂ ਘਰਾ ਯਾਦਗਾਰੀ ਮਾਰਚ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਕੀਤਾ ਜਾਏਗਾ ਇਹ ਮਾਰਚ ਬੁਰਜ ਅਕਾਲੀ ਫੂਲਾ ਸਿੰਘ ਤੋਂ ਆਰੰਭ ਹੋਏਗਾ ਸ਼ਾਮ 5 ਵਜੇ ਔਰ বাস ਸਟੈਂਡ ਹੁੰਦਾ ਰਾਮ ਬਾਗ ਹਾਲ ਗੇਟ ਦੇ ਵਿੱਚੋਂ ਦੀ ਓਕੇ ਭਾਈ ਗੁਰਦਾਸ ਹਾਲ ਦੇ ਸਾਹਮਣੇ ਦੀ ਸਾਰਾ ਗੱਡੀ ਦੇ ਸਾਹਮਣੇ ਦੀ ਓਕੇ ਅਕਾਲ ਤਖਤ ਸਾਹਿਬ ਦੇ ਉੱਤੇ ਜਾ ਕੇ ਸ਼ਹੀਦਾਂ ਦੇ ਨਮਿਤ ਅਰਦਾਸ ਕੀਤੀ ਜਾਏਗੀ ਔਰ ਆਪਣੇ ਸੰਘਰਸ਼ ਦੇ ਲਈ ਵਚਨਬੱਤਾ ਦੁਹਰਾਈ ਜਾਏਗੀ ਔਰ 6 ਜੂਨ ਨੂੰ ਸਮੂੱਚੀ ਕੌਮ ਇਸ ਦਿਨ ਨੂੰ ਅਕਾਲ ਤਖਤ ਸਾਹਿਬ ਦੇ ਉੱਤੇ ਮਨਾਉਂਦੀ ਆ ਯਾਦ ਕਰਦੀ ਆ ਆਪਣੇ ਸ਼ਹੀਦਾਂ ਨੂੰ ਉਹਨਾਂ ਦੇ ਸੰਘਰਸ਼ ਨੂੰ ਯਾਦ ਕਰਦੀ ਆ ਉਹਨਾਂ ਦੇ ਸੰਘਰਸ਼ ਨੂੰ ਅੱਗੇ ਲੈ ਕੇ ਜਾਣ ਦੀ ਆਪਣੀ ਅਰਦਾਸ ਕਰਦੀ ਆ ਔਰ ਅਸੀਂ ਆਪਣੇ ਕੌਮ ਨੂੰ ਅਪੀਲ ਕਰਦੇ ਆ ਕਿ ਜਿੱਥੇ 5 ਤਰੀਕ ਨੂੰ ਕੱਲੋਕਾਰਾ ਯਾਦਗਾਰੀ ਮਾਰਚ ਵਿੱਚ ਸ਼ਾਮਲ ਹੋਣ ਉੱਥੇ ਹੀ ਸਵੇਰੇ ਅਕਾਲ ਤਖਤ ਸਾਹਿਬ ਦੇ ਉੱਤੇ ਜਿਹੜੀ ਸਮੂਹਕ ਰੂਪ ਦੇ ਵਿੱਚ ਅਰਦਾਸ ਹੁੰਦੀ ਆ ਉਸ ਅਰਦਾਸ ਦੇ ਵਿੱਚ ਵੀ ਸ਼ਾਮਲ ਹੋਣ ਔਰ ਉਸ ਅਰਦਾਸ ਤੋਂ ਬਾਅਦ ਦਲ ਖਾਲਸਾ ਵੱਲੋਂ ਇਸ ਹਮਲੇ ਦੇ ਰੋਸ ਵਜੋਂ ਇਹਦੇ ਵਿਰੋਧ ਵਿੱਚ ਔਰ ਆਪਣੇ ਲੋਕਾਂ ਨੂੰ ਇਹ ਗੱਲ ਆਮ ਜਨਤਾ ਨੂੰ ਵੀ ਯਾਦ ਦਿਵਾਉਣ ਦੇ ਲਈ ਕਿ ਸਾਡੇ ਨਾਲ ਉਸ ਦਿਨ ਕੀ ਵਾਪਰਿਆ ਸੀ ਅੰਮ੍ਰਿਤਸਰ ਬੰਦੀ ਕਾਲ ਦਿੱਤੀ ਜਾਂਦੀ ਆ ਜਿਹੜੀ ਇਸ ਸਾਲ ਵੀ ਐ ਸੱਚ ਸਟੈਂਡ ਕਰਦੀ ਆ 6 ਜੂਨ ਨੂੰ ਅੰਮ੍ਰਿਤਸਰ ਸ਼ਹਿਰ ਬੰਦ ਰਹੇਗਾ ਅਸੀਂ ਆਪਣੇ ਅੰਮ੍ਰਿਤਸਰ ਸ਼ਹਿਰ ਦੇ ਸਾਰੇ ਵਾਸੀਆਂ ਨੂੰ ਜਿਨ੍ਹਾਂ ਦੇ ਕਾਰੋਬਾਰ ਨੇ ਚਾਹੇ ਸਰਕਾਰੀ ਨੇ ਚਾਹੇ ਪ੍ਰਾਈਵੇਟ ਨੇ ਉਹਨਾਂ ਨੂੰ ਅਪੀਲ ਕਰਦੇ ਆ ਕਿ ਉਹ 6 ਜੂਨ ਨੂੰ ਆਪਣੇ ਕਾਰੋਬਾਰੀ ਅਦਾਰੇ ਬੰਦ ਰੱਖਣ ਪਰ ਇਸ ਬੰਦ ਦੇ ਵਿੱਚੋਂ ਮੈਡੀਕਲ ਜਿਹੜੇ ਸਹੂਲਤਾਂ ਨੇ ਕੈਮਿਸਟ ਨੇ ਉਹਨਾਂ ਦੀਆਂ ਸ਼ਾਪਸ ਨੇ ਜਿੱਥੇ ਐਮਰਜੈਂਸੀ ਸਭਾਵਾਂ ਚੱਲਦੀਆਂ ਨੇ ਹਸਪੀਟਲਸ ਨੇ ਉਹ ਆਮ ਤੀ ਤਰ੍ਹਾਂ ਖੁੱਲੇ ਰਹਿਣਗੇ ਆਵਾਜਾਈ ਕਿਸੇ ਦਿਨ ਨਹੀਂ ਰੋਕੀ ਜਾਏਗੀ ਕੋਈ ਕਿਸੇ ਗੁਰੂ ਘਰ ਜਾਣਾ ਚਾਹੁੰਦਾ ਕਿਤੇ ਜਾ ਕੇ ਨਤਮਸਤਕ ਹੋਣਾ ਚਾਹੁੰਦਾ ਉਹਨਾਂ ਸਾਰਿਆਂ ਨੂੰ ਖੁੱਲ ਰਹਿਗੇ ਆਪਣੀ ਮਤਲਬ ਕਿਸੇ ਸੱਜਣ ਮੇਤਰਵਾਲ ਜਾਣਾ ਉਹ ਮਤਲਬ ਆਵਾਜਾਈ ਦੇ ਵਿੱਚ ਕੋਈ ਵਿਗਨ ਨਹੀਂ ਪਏਗਾ ਮੈਡੀਕਲ ਸਹੂਲਤਾਂ ਦੇ ਵਿੱਚ ਕੋਈ ਵਿਗਨ ਨਹੀਂ ਪਾਇਆ ਜਾਏਗਾ ਪਰ ਜਿਹੜੇ ਸਾਡੇ ਆਮ ਕਾਰੋਬਾਰੀ ਅਦਾਰੇ ਨੇ ਚਾਹੇ ਬੈਂਕਾਂ ਨੇ ਸਰਕਾਰ ਦੀਆਂ ਚਾਹੇ ਸਾਡੇ ਆਪਣੇ ਪ੍ਰਾਈਵੇਟ ਅਦਾਰੇ ਨੇ ਕੱਪੜਿਆਂ ਦੀਆਂ ਦੂਸਰੀਆਂ ਜਿੰਨੀਆਂ ਵੀ ਦੁਕਾਨਾਂ ਨੇ ਉਹ ਸਾਰੀਆਂ ਅਸੀਂ ਆਪਣੇ ਸ਼ਹਿਰ ਵਾਸੀਆਂ ਨੂੰ ਅਪੀਲ ਕਰਦੇ ਹਾਂ ਕਿਉਂ ਬੰਦ ਰੱਖ ਕੇ ਸਾਡੀ ਇਸ ਪੀੜਾ ਦੇ ਵਿੱਚ ਸ਼ਾਮਲ ਹੋਣ। ਔਰ ਜਿਹੜਾ 5 ਤਰੀਕ ਦਾ ਸਾਡਾ ਪ੍ਰੋਗਰਾਮ ਆ ਇਹ ਪੰਜਾਬ ਦੀ ਧਰਤੀ ਦੇ ਉੱਤੇ ਦਲ ਕਾਲ ਸੌਲਾ ਬਾਕੀ ਸਾਰੀਆਂ ਸਹਿਯੋਗੀਆਂ ਜਤੈਬੰਦੀਆਂ ਦੇ ਨਾਲ ਕੱਲੋਕਾਰ ਆਯਾਦਗਾਰੀ ਮਾਰਚ ਕੀਤਾ ਜਾਂਦਾ ਹੈ। ਉੱਥੇ ਹੀ ਬਾਕੀ ਦੁਨੀਆ ਦੇ ਵਿੱਚ ਵੀ ਅਲੱਗ-ਅਲੱਗ ਥਾਵਾਂ ਦੇ ਉੱਤੇ ਜਿੱਥੇ-ਜਿੱਥੇ ਸਿੱਖ ਕੌਮ ਵੱਸੀ ਆ, ਜਿੱਥੇ-ਜਿੱਥੇ ਜਾ ਕੇ ਅਸੀਂ ਵਸੇ ਆ, ਉਹਨਾਂ ਥਾਵਾਂ ਦੇ ਉੱਤੇ ਵੀ ਅਲੱਗ-ਅਲੱਗ ਪ੍ਰੋਗਰਾਮ ਉਲੀਕੇ ਗਏ ਨੇ। 1 ਤਰੀਕ ਨੂੰ ਯੂਕੇ ਦੀ ਧਰਤੀ ਦੇ ਉੱਤੇ ਸੈਕ ਫੈਡਰੇਸ਼ਨ ਯੂਕੇ ਰੋਨਾਂ ਦੇ ਸਹਿਯੋਗੀਆਂ ਦੇ ਨਾਲ ਉਥੇ ਪ੍ਰੋਗਰਾਮ ਕੀਤੇ ਜਾਣੇ ਨੇ ਇਸ ਜਾਦ ਦੇ ਵਿੱਚ ਇਸੇ ਤਰੀਕੇ ਨਾਲ 7 ਤਰੀਕ ਨੂੰ ਅਮਰੀਕਾ ਦੀ ਧਰਤੀ ਦੇ ਉੱਤੇ ਵੀ ਪ੍ਰੋਗਰਾਮ ਕੀਤੇ ਜਾਣੇ ਨੇ 8 ਨੂੰ ਕੈਨੇਡਾ 8 ਤਰੀਕ ਨੂੰ ਕੈਨੇਡਾ ਦੇ ਵਿੱਚ ਕੀਤੇ ਜਾਣੇ ਨੇ ਸੋ ਹੋਰ ਬਾਕੀ ਜਿੱਥੇ ਜੜੀਆਂ ਵੀ ਕੰਟਰੀਜ਼ ਨੇ ਉੱਥੇ ਵੀ ਸਾਰੀ ਜਗ੍ਹਾ ਹੋਣੇ ਨੇ ਸੋ ਉਹਨਾਂ ਲੋਕਾਂ ਨੂੰ ਵੀ ਜਿਹੜੇ ਸਾਡੇ ਲੋਕ ਉਹਨਾਂ ਵਿਦੇਸ਼ਾਂ ਦੇ ਵਿੱਚ ਜਾ ਕੇ ਵਸੇ ਨੇ ਉਹਨਾਂ ਨੂੰ ਵੀ ਅਸੀਂ ਅਪੀਲ ਕਰਦੇ ਆਂ ਕਿ ਤੁਹਾਡੇ ਨੇੜੇ-ਨੇੜੇ ਜਿੱਥੇ-ਜਿੱਥੇ ਵੀ ਇਸ ਘੱਲੂਕਾਰੇ ਨੂੰ ਯਾਦ ਕੀਤਾ ਜਾਣਾ ਹੈ ਪ੍ਰੋਗਰਾਮ ਬਣਾਏ ਜਾਣੇ ਨੇ ਸ਼ਹੀਦਾਂ ਨੂੰ ਯਾਦ ਕੀਤਾ ਜਾਣਾ ਆ ਸਿੱਖ ਸੰਗਤਾਂ ਉਥੇ ਜ਼ਰੂਰ ਨਤਮਸਤਕ ਹੋਣ ਉਹਨਾਂ ਦੇ ਪ੍ਰੋਗਰਾਮਾਂ ਦੇ ਵਿੱਚ ਸ਼ਾਮਲ ਹੋਣ ਤਾਂ ਕਿ ਅਸੀਂ ਇੰਡੀਆ ਦੇ ਨਾਲ ਨਾਲ ਪੂਰੀ ਦੁਨੀਆ ਨੂੰ ਇਹ ਸੁਨੇਹਾ ਦੇ ਸਕੀਏ ਕਿ ਅਸੀਂ ਆਪਣੇ ਉੱਤੇ ਹੋਏ ਕਹਿਰ ਨੂੰ ਅਸੀਂ ਆਪਣੇ ਉੱਤੇ ਹੋਏ ਹਮਲੇ ਨੂੰ ਅੱਜ ਵੀ ਯਾਦ ਰੱਖਦੇ ਆ ਸਾਡੀ ਪੀੜ ਸੱਜਰੀਆ ਤੇ ਸਾਡਾ ਸੰਘਰਸ਼ ਨਿਰੰਤਰ ਜਾਰੀ ਹੈ ਸੋ ਇਹ ਸਾਰਾ ਕੁਝ ਜੋ ਕੁਝ ਵੀ ਹੋ ਰਿਹਾ ਆ ਇਸ ਨੂੰ ਇੱਕ ਟੋਟਲਿਟੀ ਦੇ ਵਿੱਚ ਲੈਣਾ ਚਾਹੀਦਾ ਆ ਵੀ ਇਹ ਅਲੱਗ-ਅਲੱਗ ਇਹ ਨਹੀਂ ਸੋਚਣਾ ਚਾਹੀਦਾ ਕਿ ਕੋਈ ਕਿਤੇ ਮਨਾ ਰਿਹਾ ਕੋਈ ਕਿਤੇ ਅਸੀਂ ਇਸ ਗੱਲ ਦਾ ਮਤਲਬ ਪ੍ਰਗਟਾਵਾ ਕਰਦੇ ਆ ਕਿ ਇਹ ਜਿੱਥੇ-ਜਿੱਥੇ ਵੀ ਮਨਾਇਆ ਜਾ ਰਿਹਾ ਆ ਸਿੱਖ ਜਥੇਬੰਦੀਆਂ ਦੇ ਆਪਸੀ ਸਹਿਯੋਗ ਦੇ ਨਾਲ ਮਨਾਇਆ ਜਾ ਰਿਹਾ ਜਿਹਦੀ ਜਿੱਥੇ ਸਮਰੱਥਾ ਹੈ ਉਹ ਉੱਥੇ ਮਨਾ ਰਿਹਾ ਸੋ ਅਸੀਂ ਸਾਰਿਆਂ ਦਾ ਸਹਿਯੋਗ ਦਾ ਐਲਾਨ ਵੀ ਕਰਦੇ ਆ ਆਪਣੀ ਸੰਗਤ ਨੂੰ ਅਪੀਲ ਵੀ ਕਰਦੇ ਆ ਕਿ ਜਿੱਥੇ ਵੀ ਇਰੈਸਪੈਕਟਿਵ ਕਿ ਉਹ ਕਿਹੜੀ ਪਾਰਟੀ ਕਿਹੜੇ ਜਥੇਬੰਦੀ ਮਨਾ ਰਹੀ ਉਹਨੂੰ ਇੱਕ ਪਾਸੇ ਰੱਖ ਕੇ ਇਸ ਸੰਘਰਸ਼ ਦੇ ਵਿੱਚ ਇਸ ਪੀੜਾ ਦੇ ਵਿੱਚ ਸ਼ਾਮਲ ਹੋਣ ਦੇ ਲਈ ਸਾਨੂੰ ਸਾਰਿਆਂ ਨੂੰ ਹਾਜ਼ਰੀਆਂ ਜਿੱਥੇ-ਜਿੱਥੇ ਪ੍ਰੋਗਰਾਮ ਮਨਾਏ ਜਾ ਰਹੇ ਨੇ ਉੱਥੇ ਲਗਾਉਣੀਆਂ ਚਾਹੀਦੀਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਨਹੀਂ ਉਹ ਮੈਨੂੰ ਲੱਗਦਾ ਜਿਹੜਾ ਅੰਦਰ ਅਕਾਲ ਤਖਤ ਸਾਹਿਬ ਦੇ ਹੁੰਦਾ ਹੈ ਉੱਥੇ ਬੈਨ ਕਰਦੇ ਨੇ ਪਰ ਉਹਨਾਂ ਦਾ ਉੱਥੇ ਇਕੋ ਆਪਣਾ ਕੈਮਰਾ ਲਾਉਂਦੇ ਨੇ ਜਿਹੜਾ ਸਾਰਿਆਂ ਨੂੰ ਮਿਰਸ਼ਾ ਉਹਨਾਂ ਲੇਖ ਦੇ ਦਿੰਦੇ ਹੋਣਗੇ ਸੋ ਉਥੇ ਬੈਨ ਨਹੀਂ ਕੀਤਾ ਜਾਂਦਾ ਅੰਦਰ ਜੇ ਸਾਰਾ ਮੀਡੀਆ ਜਾਏਗਾ ਤੇ ਉਹ ਵੈਸੇ ਵੀ ਤੋ ਦੇਖੋ ਡਿਸਪਲਿਨ ਜਿਹੜਾ ਮੈਨੂੰ ਲੱਗਦਾ ਉਹ ਭੰਗ ਹੋਏਗਾ ਇਸ ਕਰਕੇ ਉਹ ਕਰਦੇ ਨੇ ਬਟ ਜਿਹੜਾ ਉਥੇ ਉਹ ਕਰਦੇ ਨੇ ਉਹਦਾ ਉਹ ਲਿੰਕ ਤੁਹਾਨੂੰ ਸਾਰਿਆਂ ਨੂੰ ਦਿੰਦੇ ਨੇ ਉਹ ਅਸੀਂ ਹਰ ਸਾਲ ਹੀ ਵੇਖਦੇ ਹਾਂ ਸਾਰੇ ਚੈਨਲਾਂ ਦੇ ਉੱਤੇ ਗੱਲ ਚੱਲਦੀ ਹੈ ਕੋਈ ਗੱਲਬਾਤ ਐਸੀ ਐਸੀ ਬਹੁਤ ਬਾਰੀ ਐਸਜੀਪੀਸੀ ਨੇ ਇਹ ਗੱਲ ਕਹਿ ਚੁੱਕੇ ਆ ਕਿ ਜਿਹੜਾ ਦਰਬਾਰ ਸਾਹਿਬ ਦੇ ਅਕਾਲ ਪੁਰਖ ਸਾਹਿਬ ਤੇ 6 ਜੂਨ ਦਾ ਪ੍ਰੋਗਰਾਮ ਹੁੰਦਾ ਉਹ ਬੜਾ ਲਿਮਿਟਿਡ ਤੇ ਸਿਲੈਕਟਿਵ ਹੁੰਦਾ ਹੈ। ਹੋਰ ਕੁਝ ਸਮੇਂ ਦੇ ਵਿੱਚ ਇਹ ਅਕਾਲ ਪੁਰਖ ਸਾਹਿਬ ਦੇ ਜੱਜਦਾਰ ਅਡਰੈਸ ਕਰਕੇ ਸ਼ਹੀਦਾਂ ਨੂੰ ਸ਼ਰਧਾਂਜਲੀ ਦੇ ਕੇ ਉਹਨਾਂ ਦੇ ਪਰਿਵਾਰਾਂ ਨੂੰ ਸਰੋਪਾ ਸਾਹਿਬ ਪੇਟ ਕਰਕੇ ਸਮਾਪਤ ਕਰ ਦਿੰਦੇ ਨੇ ਔਰ ਉਸ ਤੋਂ ਬਾਅਦ ਜਥੇ ਬੰਨੀਆਂ ਆਪਣੇ ਆਪਣੇ ਤੌਰ ਤੇ ਪ੍ਰਕਰਮਾ ਦੇ ਵਿੱਚ ਉਹ ਆਪਣਾ ਪ੍ਰਕਟਾਵਾ ਕਰਦੀਆਂ ਨੇ, ਆਪਣੀ ਗੱਲ মিডিਆ ਦੇ ਸਾਹਮਣੇ ਕਹਿੰਦੀਆਂ ਨੇ, ਆਪਸ ਵਿੱਚ ਵੀ ਸ਼ੇਅਰ ਕਰਦੀਆਂ ਨੇ। ਸੋ ਇਸ ਰੋਮਨੀ ਕਮੇਟੀ ਨੇ ਗੱਲ ਚੁੱਕਿਆ ਕਿ ਜਦੋਂ ਪੂਰੇ ਪੰਜਾਬ ਚੋਂ ਸੰਗਤ ਆਈ ਹੁੰਦੀ ਹੈ ਕਿਉਂ ਨਾ ਅਕਾਲਪੁਰ ਸਾਹਿਬ ਦੇ ਪ੍ਰੋਗਰਾਮ ਤੋਂ ਬਾਅਦ ਮੰਜੀ ਸਾਹਿਬ ਦੀਵਾਨ ਹਾਲ ਦੀਵਾਨ ਸਜਾਏ ਜਾਣ ਜਿੱਥੇ ਸਾਰੀ ਸੰਗਤ ਨੂੰ ਕਿਹਾ ਜਾਵੇ ਅਕਾਲਪੁਰ ਸਾਹਿਬ ਦੇ ਪ੍ਰੋਗਰਾਮ ਤੋਂ ਬਾਅਦ ਕਿ ਜਿਹੜੀ ਸੰਗਤ ਪ੍ਰਕਰਮਾ ਦੇ ਵਿੱਚ ਇਕੱਤਰ ਹੋਈ ਹੈ ਉਹ ਇੱਥੇ ਆਪਣੇ ਆਪਣੇ ਤੌਰ ਤੇ মিডিਆ ਨੂੰ ਐਡਰੈਸ ਕਰਨ ਦੀ بجائے ਜਾਂ ਆਪਣੇ ਤੌਰ ਤੇ ਤੁਸੀਂ ਐਡਰੈਸ ਸਿਸਟਮ ਤੋਂ ਬੋਲਣ ਦੀ بجائے ਤੁਸੀਂ ਮੰਜੀ ਸਾਹਿਬ ਦੀਵਾਨ ਹਾਲ ਚਲੋ ਉੱਥੇ ਟਾਡੀ ਵੀ ਹੋਣਗੇ ਔਰ ਉਥੇ ਸਾਰੀਆਂ ਜਿਹੜੀਆਂ ਜਥੇਬੰਦੀਆਂ ਉਹਨਾਂ ਦੇ ਨੁਮਾਇੰਦੇ ਵੀ ਬੋਲਣਗੇ ਔਰ ਇਸ ਤਰੀਕੇ ਦੇ ਨਾਲ ਜਥੇਬੰਦੀਆਂ ਨੂੰ ਵੀ ਆਪਣੀ ਗੱਲ ਕਹਿਣ ਦਾ ਇੱਕ ਮੌਕਾ ਤੇ ਪਲੇਟਫਾਰਮ ਮਿਲ ਸਕਦਾ ਹੈ ਔਰ ਮਿਲਣਾ ਚਾਹੀਦਾ ਵੀ ਅੱਛਾ ਮੈਂ ਤਾਂ ਵਿਚ ਵੀ ਮਨਾਇਆ ਜਾਂਦਾ ਪ੍ਰੋਗਰਾਮ ਉੱਥੇ ਤੁਸੀਂ ਕਰੂਗੇ ਮੈਦੇ ਦੇ ਵਿੱਚ ਜਿਹੜਾ ਪ੍ਰੋਗਰਾਮ ਹੁੰਦਾ ਉਹ ਸੇਮ ਪ੍ਰੋਗਰਾਮ ਹੁੰਦਾ ਕਿਉਂਕਿ ਉਸ ਵੇਲੇ ਸਾਡਾ ਜਿਹੜਾ ਬੰਦੀ ਕਾਲ ਹੁੰਦੀ ਹੈ ਔਰ ਸਾਡਾ ਜਿਹੜਾ ਧਿਆਨ ਹੁੰਦਾ ਅਸੀਂ ਅੰਮ੍ਰਿਤਸਰ ਸਾਡਾ ਕੇਂਦਰਿਤ ਹੁੰਦਾ ਔਰ ਇਸ ਕਰਕੇ ਕਿ ਸਾਡੇ ਉਸ ਇਲਾਕੇ ਦੇ ਸਿੰਘ ਨੇ ਉਹ ਉੱਥੇ ਜਾ ਕੇ ਨਤਮਸਤਕ ਹੁੰਦੇ ਨੇ ਪ੍ਰੋਗਰਾਮ ਕਿਤੇ ਵੀ ਹੋਵੇ ਜੂਨ 84 ਦੇ ਕੱਲੂ ਘਰੇ ਦੇ ਸ਼ਹੀਦਾਂ ਦੀ ਯਾਦ ਵਿੱਚ ਹੋਣਾ ਚਾਹੀਦਾ ਔਰ ਜਿਹੜਾ ਉਸ ਸ਼ਹੀਦਾਂ ਦੀ ਸੋਚ ਦਾ ਜਿਹੜਾ ਸੰਘਰਸ਼ ਸੀਗਾ ਉਸ ਨੂੰ ਸਮਰਪਿਤ ਹੋਣਾ ਚਾਹੀਦਾ ਉਹਨਾਂ ਸਾਰੀਆਂ ਥਾਵਾਂ ਤੇ ਅਸੀਂ ਪਹੁੰਚੀਏ ਮਤਲਬ ਜਿਸਮਾਨੀ ਤੌਰ ਤੇ ਫਿਜ਼ੀਕਲ ਪਹੁੰਚੀਏ ਜਾਂ ਨਾ ਪਹੁੰਚੀਏ ਪਰ ਸਾਡਾ ਉਹਨਾਂ ਨੂੰ ਸਮਰਥਨ ਆਟੋਮੈਟਿਕ ਕੌਮ ਕਾਰਾਂ ਦੇ ਵਸਤੇ ਜਥੇਦਾਰ ਆਕਾਲ ਤਖਤ ਫੌਂਡ ਦੇ ਨਾਲ ਸੰਦੇਸ਼ ਦਿੰਦੇ ਆ ਜਾਂ ਸਬੋਧਨ ਕਰਦੇ ਆ ਸਰ ਦਨ ਖਾਲਸਾ ਗਿਆਨੀ ਗੜਗੱਜ ਨੂੰ ਮਾਨਤਾ ਦਿੰਦਾ ਹੈ ਦੇਖੋ ਜਥੇਦਾਰ ਨੂੰ ਮਾਨਤਾ ਦੇਣੀ ਜਾਂ ਨਾ ਦੇਣੀ ਇੱਕ ਵੱਖਰਾ ਵਿਸ਼ਾ ਔਰ ਇਹ ਪਿਛਲੇ ਗਿਆਨੀ ਗੁਰਬਚਨ ਸਿੰਘ ਤੋਂ ਹੀ ਇਹ ਕੱਲ ਚੱਲਦੀ ਆ ਰਹੀ ਹੈ ਕਿ ਜਿਵੇਂ ਗਿਆਨੀ ਗੁਰਬਚਨ ਸਿੰਘ ਨੇ ਫੈਸਲੇ ਲਏ ਨੇ ਉਸ ਤੋਂ ਬਾਅਦ ਕੌਮ ਨੇ ਸ਼੍ਰੋਮਣੀ ਕਮੇਟੀ ਵੱਲੋਂ ਬਣਾਏ ਗਿਆਨੀ ਗੁਰਬਚਨ ਸਿੰਘ ਤੋਂ ਉਸ ਤੋਂ ਬਾਅਦ ਜਥੇਦਾਰਾਂ ਨੂੰ ਮੰਨਿਆ ਨਹੀਂ ਕਿਉਂਕਿ ਸਰਬਤ ਖਾਲਸਾ ਨੇ ਆਪਣੇ ਜਥੇਦਾਰ ਕੌਮ ਨੂੰ ਦੇ ਦਿੱਤੇ ਸ਼੍ਰੋਮਣੀ ਕਮੇਟੀ ਨੇ ਆਪਣੇ ਜਥੇਦਾਰ ਦੇ ਦਿੱਤੇ ਅਤੇ ਦੋਨਾਂ ਜਥੇਦਾਰ ਜਿਹੜੇ ਪੈਰਲਲ ਜਿਹੜਾ ਸਿਸਟਮ ਇੱਕ ਪੋਸਟ ਤੋਂ ਬਾਅਦ ਚੱਲਣਾ ਸ਼ੁਰੂ ਹੋ ਗਿਆ ਚੈੱਕ ਕਰ ਤੁਸੀਂ ਇਹ ਵੇਖੋ ਕਿ ਜਿਹੜੇ ਜਿਹੜੀ ਸੰਗਤ 6 ਜੂਨ ਨੂੰ ਕਲਪਤਖ ਸਾਹਿਬ ਤੇ ਇਕੱਤਰ ਹੁੰਦੀ ਹੈ ਉਹਨਾਂ ਵਿੱਚੋਂ ਬਹੁਤਾਤ ਸੰਗਤ ਜਿਹੜੀ ਹੈ ਉਹ ਸ਼੍ਰੋਮਣੀ ਕਮੇਟੀ ਵੱਲੋਂ بنائے ਜਥੇਦਾਰਾਂ ਨੂੰ ਪਰਵਾਣ ਨਹੀਂ ਕਰਦੀ ਸੋ ਗਿਆਨੀ ਗੜਗੱਜ ਨੇ ਜਿਹੜੇ ਹੁਣ ਆਏ ਨੇ ਮੈਨੂੰ ਲੱਗਦਾ ਇਹ ਵੀ ਉਸੇ ਕਤਾਰ ਦੇ ਵਿੱਚ ਹੀ ਸ਼ਾਮਲ ਹੁੰਦੇ ਨੇ ਔਰ ਇਹਨਾਂ ਦੇ ਨਾਲ ਤਾਂ ਹੋਰ ਬਹੁਤ ਸਾਰੇ ਵਿਵਾਦ ਜੁੜ ਗਏ ਨੇ ਜਿਸ ਤਰੀਕੇ ਨਾਲ ਇਹਨਾਂ ਨੂੰ ਲਾਇਆ ਗਿਆ ਚੋਰੀ ਇਹਨਾਂ ਦੀ ਦਸਤਾਰਬੰਦੀ ਕੀਤੀ ਗਈ ਔਰ ਕੌਮ ਨੂੰ ਭਰੋਸੇ 'ਚ ਨਹੀਂ ਲਿਆ ਗਿਆ ਔਰ ਬਹੁਤ ਵੱਡਾ ਇੱਕ ਵਿਵਾਦ ਖੜਾ ਹੋਇਆ ਮੈਨੂੰ ਲੱਗਦਾ ਕਿ ਗਿਆਨੀ ਗੜਗੱਜ ਹੁਣਾਂ ਨੂੰ 6 ਜੂਨ ਨੂੰ ਕੌਮ ਦਾ ਗੁੱਸੇ ਤੇ ਰੋਧ ਦਾ ਸਾਹਮਣਾ ਕਰਨਾ ਪਏਗਾ ਜੋ ਵੀ ਉਹਨਾਂ ਦਾ ਸੁਨੇਹਾ ਹੈ ਉਹਨੂੰ ਮੰਨਿਆ ਜਾਵੇ ਸਨੇਹਾ ਕੌਮ ਦੇ ਹਿੱਤ ਵਿੱਚ ਐ ਪੰਥ ਦੇ ਹਿੱਤ ਵਿੱਚ ਐ ਸੰਘਰਸ਼ ਦਾ ਤੇ ਉਹ ਸਾਰਿਆਂ ਦੇ ਲਈ ਸਾਂਝਾ ਹੈਗਾ ਕੱਲੇ ਸਾਡੇ ਲਈ ਥੋੜੀ ਹੈਗੀ ਜਿਹੜੇ ਸਰਦਾਰ ਜੱਜਰ ਸਾਹਿਬ ਨੇ ਇਹ ਧਿਆਨ ਸਿੰਘ ਮਾਨ ਦੇ ਨਾਲ ਉਹ ਨਹੀਂ ਮਿਲਗੇ ਨੇ ਪਸੂ ਪਿਛਲੇ ਦਿਨ ਅੱਜ ਉਹਨਾਂ ਨੇ ਕੁਝ ਡਾਇਰੈਕਟਰੀਆਂ ਵਾਲਾ ਉਹ ਨਹੀਂ ਆਏ ਸੀ ਕਿ ਮਤਲਬ ਉਹਨਾਂ ਨੇ ਕੁਝ ਜੀਟੀਗੈਂਗ ਕਰਵਾ ਕੇ ਕਿ ਮਤਲਬ ਜੀਨਸ ਲਈ ਕਿ ਸਾਰੇ ਇਕੱਠੇ ਹੋ ਜਾਣ ਉਹ ਤੇ ਜੀ ਦੇਖੋ ਸਾਡੀ ਜੋ ਉਹਨਾਂ ਨੂੰ ਉਹਨਾਂ ਨੇ ਧਿਆਨ ਸਿੰਘ ਮਾਨ ਦੇ ਨਾਲ ਉਹ ਕਿਉਂਕਿ ਬਿਮਾਰ ਚੱਲ ਰਹੇ ਨੇ ਉਹਨਾਂ ਦਾ ਪਤਾ ਲਿਆ ਹੈ ਇੱਕ ਚੰਗੀ ਪਹਿਲ ਕਦਮੀ ਕੀਤੀ ਅਸੀਂ ਕਹਿ ਸਕਦੇ ਹਾਂ ਇੱਕ ਏਕਤਾ ਵਾਲੇ ਪਾਸੇ ਨੂੰ ਗੱਲ ਹੋ ਰਹੀ ਹੈ ਕਿ ਇਕੱਠੇ ਹੋਇਆ ਜਾਵੇ ਹੁਣ ਉਹ ਏਕਤਾ ਦੀ ਜਿਹੜੀਆਂ ਕੋਸ਼ਿਸ਼ਾਂ ਨੇ ਉਹਨੂੰ ਬੂਰ ਪੈਂਦੇ ਨੇ ਉਹ ਇਕੱਠੇ ਹੁੰਦੇ ਨੇ ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ ਔਰ ਮੇਰੀ ਮੇਰੀ ਸਾਡੀ ਇੱਕ ਜਾਣਕਾਰੀ ਹੋਰ ਵੀ ਹੈ ਇਹ ਅਕਾਲ ਤਖਤ ਸਾਹਿਬ ਦੇ ਸਤਤਰੇ ਦੇ ਵਿੱਚ ਇੱਕ ਕੋਸ਼ਿਸ਼ ਇਹ ਵੀ ਹੋ ਰਹੀ ਹੈ ਜੋ ਮੈਂ ਪਹਿਲਾਂ ਦੱਸ ਕੇ ਹਟਿਆ ਕਿ ਇਸ ਵਾਰ ਉਹ ਮੰਜੀ ਸਾਹਿਬ ਦੀਵਾਨ ਹਾਲ ਵੀ ਹੋ ਸਕਦਾ ਹੈ ਕਿ ਦੀਵਾਨ ਸਜਾਇਆ ਜਾਂ ਸਮਾਗਮ ਕੀਤਾ ਜਾਵੇ ਇਸ ਪ੍ਰੈਜ਼ੈਂਟ ਜਥੇਦਾਰ ਜਿਹੜੀ ਸ੍ਰੋਮਣੀ ਕਮੇਟੀ ਦੇ ਜਥੇਦਾਰ ਨੇ ਉਹਨਾਂ ਦੀ ਦੇਖਰੇਖ ਕੀਤੀ ਪਰ ਹਲੀ ਤੱਕ ਗੱਲ ਸਾਹਮਣੇ ਨਹੀਂ ਆਈ ਪਰ ਅੰਦਰ ਅੰਦਰ ਕੋਸ਼ਿਸ਼ਾਂ ਜਾਰੀ ਨੇ ਸੋ ਇਕਤਾ ਦੀਆਂ ਕੋਸ਼ਿਸ਼ਾਂ ਹਰ ਪਾਸੇ ਚੱਲ ਰਹੀਆਂ ਨੇ ਜਦ ਜਦ ਉਹ ਸਾਡੇ ਸਾਹਮਣੇ ਆਣ ਗਿਆ ਅਸੀਂ ਆਪਸ ਵਿੱਚ ਵਿਚਾਰ ਕਰਕੇ ਪੰਥ ਦੇ ਹਿੱਤ ਵਿੱਚ ਸੰਘਰਸ਼ ਦੇ ਹਿੱਤ ਵਿੱਚ ਸੰਘਰਸ਼ ਨੂੰ ਅੱਗੇ ਤੋਰਨ ਦੇ ਹਿੱਤ ਵਿੱਚ ਫੈਸਲੇ ਲਵਾਂਗੇ ਪਟਨਾ ਸਾਹਿਬ ਤੇ ਸਿੱਖੋਂ ਹੁਕਮਨਾਮਾ ਲਿਖਿਆ ਗਿਆ ਅਨੇਕਾਂ ਚੇਸੇ ਉਹਨਾਂ ਦੇ ਖਿਲਾਫ ਸ੍ਰੋਮਣੀ ਕਮੇਟੀ ਨੇ ਵੀ ਖੇਤੀ ਕੀਤੀ ਕੀ ਕਰ ਸਕਦੇ ਕਿਉਂਕਿ ਗਾਤਰ ਸਾਹਿਬ ਸਰਵੋੱਚਾ ਨੂੰ ਕੋਈ ਆਰਡਰ ਨਹੀਂ ਕਰ ਸਕਦਾ ਤੇ ਤੁਸੀਂ ਉਹਨਾਂ ਨੂੰ ਆਰਡਰ ਕਰੀ ਜਾਂਦੇ ਇਹਦੇ ਬਾਰੇ ਕੀ ਕਹੋ ਦੋਨਾਂ ਪਾਸੇ ਮਜ਼ਾਕ ਬਨਾਇਆ ਗਿਆ ਮर्याਦਾ ਦਾ ਧਰਮ ਦਾ ਰਵਾਇਤਾਂ ਦਾ ਟ੍ਰੈਡੀਸ਼ਨ ਦਾ ਦੋਮਾਂ ਪਾਸੇ ਮਜ਼ਾਕ ਬਣਿਆ ਆਹ ਦੇਖੋ ਇਹ ਚੀਜ਼ਾਂ ਇਨ੍ਹਾਂ ਥਾਵਾਂ ਤੇ ਬੈਠ ਕੇ ਵੀ ਜੇ ਇਸ ਤਰੀਕੇ ਦੇ ਨਾਲ ਮਜ਼ਾਕ ਕੀਤਾ ਜਾਵੇ ਮਜ਼ਾਕ ਬਨਾਇਆ ਜਾਵੇ ਤੇ ਇਹ ਸਭ ਤੋਂ ਦੁੱਖ ਦੀ ਗੱਲ ਹੁੰਦੀ ਹੈ ਅਸੀਂ ਦੁਨੀਆ ਨਾਲ ਲੜ ਰਹੇ ਆ ਆਪਣੀ ਆਜ਼ਾਦੀ ਲਈ ਆਪਣੇ ਨਿਆਰੇ ਪੰਲੀ ਆਪਣੀ ਅਟਰੀ ਪਛਾਣ ਲਈ ਔਰ ਸਾਡੀਆਂ ਸੰਸਥਾਵਾਂ ਤੇ ਬੈਠੇ ਬੰਦੇ ਜਿਹੜੇ ਧਾਰਮਿਕ ਬੰਦੇ ਨੇ ਜਿਹੜੇ ਮਤਲਬ ਆਗੂ ਆਗੂ ਨੇ ਧਾਰਮਿਕ ਆਗੂ ਨੇ ਉਹ ਇਸ ਤਰ੍ਹਾਂ ਦੇ ਛੋਟੀਆਂ ਹਾਸੋ ਹੀ ਨਹੀਂ ਗੱਲਾਂ ਕਰਨ ਮਜ਼ਾਕ ਬਣਾ ਤੇ ਬਹੁਤ ਦੁਖਦਾਈ ਹੈ ਔਰ ਅਸੀਂ ਇਸ ਚੀਜ਼ ਨੂੰ ਇਸ ਜੀ ਦੀ ਨਖੇਦੀ ਕਰਦੇ ਹਾਂ ਜਿਸ ਤਰੀਕੇ ਦੇ ਨਾਲ ਇਹਨਾਂ ਦਾ ਵਿਹਾਰ ਰਿਹਾ ਹਾਂ ਸਰਪਾਲ ਸਿੰਘ ਜੀ ਤੁਹਾਨੂੰ ਘਾਰਾ ਮੌਕੇ ਜਿਸ ਕਿਸੇ ਬੰਦੇ ਸਬਮਿਟ ਬਰਾਲ ਦੇ ਮੁੱਖ ਜਿਹੜੇ ਉੱਥੇ ਸ਼ਹੀਦ ਹੋਏ ਫੌਜ ਨਾਲ ਲੜਦੇ ਹੋਏ ਉਹ ਜੱਥੇਬੰਦੀ ਦੀ ਸਕੂਲੀਅਤ ਜਿਹੜੀ ਆ ਤੁਹਾਨੂੰ ਘਾਰਾ ਦਿਵਸ ਆ ਵੀ ਕਹਿ ਰਿਹਾ ਸੀ ਉਹਨਾਂ ਨੂੰ ਚਾਹੀਦਾ ਇਹ ਸਵਾਲ ਤਾਂ ਬਾਬਾ ਰਾਮ ਸਿੰਘ ਨੂੰ ਕਰਨਾ ਚਾਹੀਦਾ ਤੇ ਜੇ ਤੁਸੀਂ ਚਾਹੁੰਦੇ ਹੋ ਕਿ ਅਸੀਂ ਜਵਾਬ ਦੇ ਕੇ ਬਾਬਾ ਰਾਮ ਸਿੰਘ ਨੂੰ ਆਪਣੇ ਅਮਰੇ ਸਾਹਮਣੇ ਖੜਾ ਕਰ ਲਈਏ ਤੇ ਫਿਰ ਸਲਾਹ ਤੇ ਸਾਡੀ ਇਹ ਹੈ ਮੇਰੇ ਖਿਆਲ ਬਾਬਾ ਰਾਮ ਸਿੰਘ ਸਲਾਹ ਵਾਲੀ ਪੋਜੀਸ਼ਨ ਤੋਂ ਬਹੁਤ ਉੱਪਰ ਜਾ ਚੁੱਕੇ ਨੇ ਬਹੁਤ ਉੱਪਰ ਜਾ ਚੁੱਕੇ ਨੇ ਹੁਣ ਉਹਨਾਂ ਨੂੰ ਸਾਡੀ ਸਲਾਹ ਦੀ ਲੋੜ ਨਹੀਂ ਹੈ ਹੁਣ ਉਹਨਾਂ ਨੂੰ ਬਹੁਤ ਵੱਡੇ ਲੋਕਾਂ ਦੀ ਸਲਾਹ ਚਾਹੀਦੀ ਨਹੀਂ ਪਰ ਤੁਸੀਂ ਇਹਦਾ ਹੱਲ ਹੈ ਉਹਨਾਂ ਨੂੰ ਆਉਣਾ ਚਾਹੀਦਾ ਬਿਲਕੁਲ ਆਉਣਾ ਚਾਹੀਦਾ ਇੱਕ ਜਗ੍ਹਾ ਸਾਰੀ ਕੌਮ ਦਾ ਜਿੱਥੇ ਜਦੋਂ ਸਾਰੀ ਕੌਮ ਉੱਥੇ ਇਕੱਠੀ ਹੁੰਦੀ ਹੈ ਉਹਨਾਂ ਨੂੰ ਆਉਣਾ ਚਾਹੀਦਾ ਅਗਰ ਉਹ ਨਹੀਂ ਆ ਰਹੇ ਤੇ ਕੋਈ وجہ ਦੱਸਣ ਕਿ ਕਿਉਂ ਨਹੀਂ ਆ ਰਹੇ ਤੇ ਜੇ ਕੋਈ وجہ ਨਹੀਂ ਹੈ ਫਿਰ ਉਹਨਾਂ ਦੀ ਉਹਨਾਂ ਦੀ ਇਹ ਉਹਨਾਂ ਦੇ ਪਾਰਟ ਤੇ ਇਹ ਬਹੁਤ ਵੱਡੀ ਮਤਲਬ ਗਲਤੀ ਹੈ ਕਿ ਬਿਨਾਂ وجہ ਨਹੀਂ ਆ ਰਹੇ ਉਹ ਕਹਿੰਦੇ ਸੀ ਉਸ ਸਥਾਨ ਤੇ ਨਾਣਾ ਹੁੰਦਾ ਇਸ ਕਰਕੇ ਪ੍ਰਬੰਧ ਕਰਦੇ ਹੁੰਦੇ ਪ੍ਰਬੰਧ ਪ੍ਰਬੰਧ ਬਾਬਾ ਜੀ ਪ੍ਰਬੰਧ ਮੁਖੀ ਨੇ ਆਪ ਦੀ ਕਰਨੇ ਹੁੰਦੇ ਪ੍ਰਬੰਧ ਥੱਲੇ ਸੇਵਾਦਾਰਾਂ ਨੇ ਕਰਨੇ ਹੁੰਦੇ ਪ੍ਰਬੰਧ ਉਹ ਪਹਿਲਾਂ ਵੀ ਕਰਦੇ ਸੀ ਜਦੋਂ ਆਉਂਦੇ ਸੀ ਜਦੋਂ ਆਉਂਦੇ ਸੀ ਪ੍ਰਬੰਧ ਉਹਦੋਂ ਵੀ ਹੁੰਦੇ ਸੀ ਤੇ ਹੁਣ ਵੀ ਹੋ ਜਾਣਗੇ ਜੇ ਆ ਜਾਣਗੇ ਪਰ ਆਣਾ ਚਾਹੀਦਾ